ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਤਿੰਨੇ ਟੌਪ ਬਰੀਡ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਬਾਈ।
ਨਾਂ ਗੁਰਜੀਤ ਹੈ ਜੀ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ, ਤਪਾ ਸਰੀਰ।
ਨੇੜੇ ਪਿੰਡ ਬਾਈ?
ਭਦੌੜ ਰਹਿੰਦਾ ਜੀ, ਨੈਣੇ ਰਹਿੰਦਾ, ਭਾਈ ਰੂਪਾ ਰਹਿੰਦਾ ਜੀ।
ਮੋਬਾਈਲ ਨੰਬਰ ਬੋਲ ਬਾਈ।
ਨੜਿਨਵੇਂ ਇੱਕ ਉਨਾਹਠ ਸਤਾਨਵੇਂ ਇੱਕ ਸੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਇਹ ਤਿੰਨੇ ਹੀ ਦੂਜੇ ਦੂਜੇ ਸੂਏ ਡਾਕਟਰ।
ਓਕੇ ਬਾਈ।
ਜਿੰਨਾ ਹੋਇਆ ਦੁੱਧ ਆਪਾਂ ਉਨਾ ਹੀ ਦੁੱਧ ਦੱਸਣਾ।
ਠੀਕ ਆ।
ਰੇਟ ਕਿਹੜਾ ਕਰਨਾ ਆਪਾਂ, ਹਜ਼ਾਰ ਰੁਪਇਆ ਛੋੜ ਕਰਨੀ ਹੈ ਵੀ ਮੁੱਲਾਂ 'ਚ ਨਹੀਂ ਪੈਣਾ।
ਓਕੇ, ਠੀਕ ਆ ਬਾਈ।
ਇਹ
ਮੁੱਲ ਕਰਾਉਣੇ ਆ ਬਾਈ ਕਹਿੰਦਾ ਜਿੱਡੇ ਜਿੱਡੇ ਮਰਜ਼ੀ ਕਰਾ ਲਿਓ, ਮੁੱਲ ਜਿਹੜੇ ਲੈਣ ਦੇਣ ਵਾਲੇ ਹੋਣਗੇ, ਹਜ਼ਾਰ ਰੁਪਇਆ ਛੋੜ ਹੋ ਕਿ ਨਹੀਂ ਬਾਈ?
ਹਾਂਜੀ, ਇਹ ਦੂਜਾ ਸੂਆ, ਮੰਨ ਲਾ ਤੇਈ ਚੌਵੀ ਕਿਲੋ ਪੱਚੀ ਨੇੜੇ ਦੁੱਧ ਆ ਤੇ ਹਫਤੇ ਦੀ ਸੂਈ ਹੈ, ਮਗਰ ਬੱਚਾ ਜੀ,
ਹੂੰ, ਓਕੇ ਓਕੇ ਬਾਈ। ਬੱਚਾ ਕੀ ਆ ਮਗਰ? ਬੱਚਾ ਮਗਰ ਬੱਚਾ, ਹਫਤੇ ਦੀ ਸੂਈ ਵੀ, ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਫੇਸ ਦੀ ਬਿਊਟੀ ਦੇਖੋ, ਕਮਾਲ ਆ, ਬੋਦੀ ਬਾਦੀ ਪੂਰੀ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ, ਫੁੱਲ ਬਰੀਡ ਆ, ਛੇ ਦੰਦ ਦਾ ਮੂੰਹੋਂ, ਬਰੀਡ ਫੁੱਲ ਆ ਬਾਈ, ਬਰੀਡ ਕੰਨਿਓ ਕੋਈ ਘਾਟ ਨਹੀਂ।
ਛੇ ਦੰਦ ਆ ਜੀ। ਹਾਂਜੀ, ਬਰੀਡ ਓਕੇ ਆ ਜੀ।
ਬਾਕੀ ਦੁੱਧ ਦੀ ਦੱਸਦਾ, ਦੁੱਧ ਬਾਈ ਨੇ ਬਹੁਤ ਚੰਗਾ ਹਾਜ਼ਰ ਦੱਸਿਆ। ਬਾਕੀ ਸਵੇਰ ਦਾ ਹੀ ਟਾਈਮ ਆ, ਤਕਰੀਬਨ ਟਾਈਮ ਦੱਸ ਹੀ ਰਹੀ ਹੈ ਬਾਈ ਵੀਡੀਓ ਬਣਾਉਣ ਦਾ, ਛੇ ਆਹ ਦਸ ਵੱਜ ਕੇ ਚਾਲੀ ਮਿੰਟ ਹੋਣ ਵਾਲੇ ਆ ਬਾਈ, ਇੱਕ ਮਿੰਟ ਰਹਿੰਦਾ, ਉਨਤਾਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਬਰੀਡ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ,
ਬਰੀਡ ਬਹੁਤ ਆ ਬੈਠ ਤੇ ਲੇਵਾ ਲੂਵਾ ਕਮਾਲ। ਥਣ ਨੇੜ ਤੋਂ ਚੈੱਕ ਕਰਵਾਵਾਂਗੇ, ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ, ਪੁੱਠੀ ਵਾਲਾ ਥਣ।
ਸਾਰੀ ਸਾਫ ਸੁਥਰੀ, ਰੰਗ ਰੁੰਗ ਨਵਾਂ ਹਾਣ ਮਾਰਦੇ ਤਰ੍ਹਾਂ ਆਪਾਂ।
ਹੂੰ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਹਾਂ ਧਾਰਾ ਮਾਰ ਦੇ ਐਂ ਬਹਿ ਜਾ, ਕੋਈ ਨਿਆਣਾ ਨਹੀਂ ਪਾਉਣ ਦੀ। ਬਾਹਲੀ ਚੰਗੀ ਚਵਾਈ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਲੈ ਚਵਾਈ ਤਾਂ ਇੱਕ ਨੰਬਰ ਆ, ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ, ਗੁੱਤੀਆਂ ਪੱਟਦੀ ਆ ਬਾਈ, ਇੱਕ ਨੰਬਰ ਚੋਣ ਆ।
ਚਵਾਈ ਬਹੁਤ ਚੰਗੀ,
ਬਾਕੀ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ।
ਠੰਡੀ ਠੁੰਡੀ ਐਂ ਬਈ।
ਲੈ ਲੇਵਾ ਦੇਖੋ ਪੂਰਾ ਪੰਡ ਵਾਲਾ, ਸ਼ਾਮ ਤੱਕ ਦੇਖੋ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਪਿੱਛੋਂ ਦਿਖਾ ਦਿਓ।
ਪਛਾਂ ਤੋਂ ਵੀ ਲੇਵਾ ਦੇਖੋ ਪੂਰਾ, ਹਾਂ ਪੂਰਾ ਫਾੜੀ ਵਾਲਾ ਆਰਡਰ ਆ ਬਈ, ਛੇ ਦੰਦ, ਫੁੱਲ ਬੀਟ, ਫੁੱਲ ਚਮਕ, ਬਿਊਟੀ ਇੱਕ ਨੰਬਰ ਆ ਬਈ।
ਛੇ ਦੰਦ,
ਮੁੱਲ ਜਮਾ ਕੀ ਜਾਇਜ਼ ਕੀ ਆ ਮੁੱਲ ਇਹਦਾ ਬਈ? ਜਾਇਜ਼ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾਗਾ, ਤੇ ਮਾਨ ਤਾਨ ਮਾੜਾ ਮੋਟਾ ਹੀ ਹੋਣਾ ਬਾਈ, ਬਾਹਲਾ ਵੀ ਨਹੀਂ ਹੋਣਾ, ਠੀਕ ਆ।
ਮੁੱਲ ਜਾਇਜ਼ ਇੱਕ ਪੰਦਰਾਂ ਆਪਾਂ ਲੈਣਾ ਜੀ। ਹਾਂ,
ਮੁੱਲ ਜਾਇਜ਼ ਆ, ਖਿੱਚ ਕੇ ਮੁੱਲ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਜੀ, ਬਾਈ ਕਿਲੋ ਦੁੱਧ ਐਨ ਟਾਈਮ ਰੈਡੀ ਹੈ।
ਓਕੇ ਠੀਕ ਆ ਬਾਈ।
ਠੀਕ ਹੈ, ਹਫਤੇ ਦੀ ਸੂਈ ਆ ਤੇ ਪਹਿਲਾਂ ਆਪਾਂ ਧਾਰਾ ਮਾਰ ਕੇ ਦਿਖਾਣਾ, ਫਿਰ ਤੁਰ ਕੇ ਦਿਖਾ ਦਾਂਗੇ।
ਹੂੰ ਠੀਕ ਆ, ਬੱਚਾ ਬੱਚੇ ਹੀ ਦੇ ਦਾਨੇ।
ਬਸ ਆਈ
ਠੀਕ ਆ, ਚਵਾਈ ਚੈੱਕ ਕਰੋ, ਬਾਹਲਾ ਚੰਗਾ ਚੋਣ ਆ ਯਾਰ, ਖਾਸੀਅਤ ਆ, ਕਿਸੇ ਦੇ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ।
ਲੇਵੇ ਦੇ ਲੇਵੇ ਦੇ ਕਾਰ ਬਹੁਤ ਚੰਗੇ ਨਾੜਾ ਨੂੜਾ।
ਸਹੀ ਗੱਲ ਆ ਬਾਈ।
ਚੋਣ ਚਵਾ ਇੱਕ ਨੰਬਰ ਲੈ, ਪਛਾਣ ਤੋਂ ਵੀ ਚੈੱਕ ਕਰ ਲਓ।
ਦੁੱਧ ਪੱਚੀ ਕਿਲੋ ਦੁੱਧ ਦੇਈ ਉਹ।
ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਆ ਬਈ, ਲੇਵਾ ਲੂਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ।
ਹਾਂਜੀ, ਐਨ ਪੂਰਾ ਫਿੱਟ ਲੇਵਾ।
ਹੂੰ ਲੈ ਥਣ ਬਹੁਤ ਚੰਗਾ, ਪੀੜੀ ਦੇ ਪਾਵੇ ਵਰਗੇ ਥਣ ਤੇ ਨਾੜਾਂ ਚੈੱਕ ਕਰੋ ਲੇਵੇ ਤੇ, ਨਾੜਾਂ ਨੂੜਾਂ ਫੁੱਲ ਆ ਬਈ, ਦੁੱਧ ਬਹੁਤ ਚੰਗਾ ਪਦੂ, ਚੰਗੇ ਦੁੱਧ ਤੇ ਹੁਣ ਤਿਆਰ ਆ ਬਈ। ਕਿਆ ਬਾਤ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਤਿੰਨੇ ਫੁੱਲ ਕੱਦ ਆ, ਫੁੱਲ ਸਾਈਜ਼ ਨੇ ਬਈ। ਸੂਈਆਂ ਸਵਾਈਆਂ, ਬਰੀਡ ਇੱਕ ਨੰਬਰ, ਮੁੱਲ ਜਮਾ ਜਾਇਜ਼, ਫੇਸ ਦੀ ਬਿਊਟੀ ਕਮਾਲ, ਛੋਟਾ ਜਿਹਾ ਫੇਸ ਆ, ਬਰੀਡ ਵਾਲੀ ਯਾਰ ਬੈਠ ਤੇ ਕਿ ਨਹੀਂ ਬਈ?
ਬਰੀਡ ਤਾਂ ਨਾੜਾਂ ਨੂੜਾਂ ਇੰਨੀਆਂ ਚੰਗੀਆਂ ਲੱਗੀਆਂ, ਬਰੀਡ ਬਰੂਡ ਤਾਂ ਓਕੇ ਆ।
ਹਾਂ ਸਹੀ ਗੱਲ ਆ ਬਈ, ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ?
ਮੁੱਲ ਬਸ ਲੈਣਾ ਦੇਣਾ ਪਚਾਸੀ ਲੈਣਾ।
ਪਚਾਸੀ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਠੀਕ ਆ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਬੈਠ ਚੰਗੀ ਆ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਜੇ ਰੱਖਿਆ, ਲੈਣ ਦੇਣ ਵਾਲੇ ਰੇਟ ਨੇ। ਮੁੱਲ ਪਹਿਲਾਂ ਹੀ ਬਾਈ ਨੇ ਜਾਇਜ਼ ਰੱਖਿਆ।
ਐਨ ਫੋਰ
ਹਾਂ ਤੋਰ ਦੇ ਕੋਈ ਦੁਬਾਰੇ ਬਈ। ਫੇਸ ਦੀ ਬਿਊਟੀ ਦੇਖੋ ਲੈ, ਛੋਟਾ ਜਿਹਾ ਫੇਸ ਆ, ਬਰੀਡ ਇੱਕ।
ਥਾਂ ਥੂਣ ਹੱਥੀਂ ਚੋਲਾ ਮਸ਼ੀਨ ਲਾ ਲਾ, ਪੂਰੀ ਕੁਆਲਿਟੀ ਵਾਲੀ ਵੈੜ।
ਹੂੰ ਸਹੀ ਗੱਲ ਆ ਬਈ। ਲੈ ਬਾਕੀ ਤੋਰਾ ਹੀ ਦੱਸਦਾ ਬੈਠ ਦਾ, ਬਾਕੀ ਲੇਵਾ ਚੈੱਕ ਕਰ ਲਓ, ਸ਼ਾਮ ਤੱਕ ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਥਣ ਬਹੁਤ ਚੰਗਾ ਲੈ, ਹਾਂ ਨਾੜਾਂ ਬਹੁਤ ਚੰਗੀਆਂ ਲੇਵੇ ਤੇ।
ਮੂਹਰੋਂ ਦਿਖਾ ਦੇ ਡਾਕਟਰ।
ਲੈ ਇੱਕ ਮਿੰਟ ਰੋਕ ਲਓ, ਕੱਲੀ ਕੱਲੀ ਨਾੜ ਨਾ ਬਾਈ ਐ ਨਹੀਂ ਹੁੰਦੀ ਆ ਲੇਵੇ ਤੇ, ਕਿ ਨਹੀਂ?
ਹਾਂਜੀ ਹਾਂ, ਧੌਣ ਧੂਣ ਸਿਰ ਸੁਰ ਬਹੁਤ ਸੋਹਣਾ ਗਾਂ ਦਾ।
ਹੂੰ ਸਹੀ ਗੱਲ ਆ। ਬਾਕੀ ਪਚਾਸੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਐਡੀ ਮੰਨ ਕੇ ਚੱਲ ਐਡੇ ਲੇਵੇ ਵਾਲੀ ਦਾ ਨਹੀਂ ਮੁੱਲ ਦੇਖ ਲਾ ਬਾਈ ਮਾਰਕੀਟ 'ਚ ਕੀ ਚੱਲ ਰਿਹਾ ਕਿ ਨਹੀਂ ਬਾਈ?
ਹਾਂਜੀ ਹਾਂ, ਐਂ ਡਾਕਟਰ ਪਸ਼ੂ ਵਿਕਦੀ ਚੰਗਾ ਹੁੰਦਾ ਵੀ ਆਪਾਂ ਨਿੱਤ ਪੰਜ ਚਾਰ ਵਹਿੜਾਂ ਲੈਂਦੇ ਆ, ਪੰਜ ਚਾਰ ਡੇਲੀ ਦੀਆਂ ਵੇਚਦੇ ਆ।
ਹੂੰ ਖਿੱਚ ਕੇ ਮੁੱਲ, ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਆਏ ਦੋ ਰੁਪਏ ਦਿੱਤੀ। ਹਾਂ ਹਾਂ,
ਹੂੰ ਠੰਡੀ ਫੁੱਲ ਆ। ਅੱਗੇ ਵੀਰੇ ਲਾਸਟ ਤਿੰਨ ਨੰਬਰ ਕਿਹੜਾ?
ਇਹਦਾ ਦੂਜਾ ਸੂਆ ਜੀ, ਵੀ ਇਸ ਟਾਈਮ ਬਾਈ ਤੇਈ ਕਿਲੋ ਇਸ ਵੇਲੇ ਬੌਲੀ ਆ, ਹਫਤੇ ਕੁ ਦੀ ਇਹ ਸੂਈ ਆ।
ਓਕੇ ਠੀਕ ਆ। ਹੂੰ
ਤੇ ਵੀ ਮੰਨ ਲਾ ਇਹ ਵੀ ਬਹੁਤ ਚੰਗੀ ਵੈੜ ਆ।
ਠੀਕ ਆ ਬਾਈ, ਫੁੱਲ ਕੱਦ ਬਰੀਡ ਫੁੱਲ, ਲੈ ਬੈਠ ਜਿਵੇਂ ਮਰਜ਼ੀ ਜਾ, ਤਿੰਨਾਂ ਮਗਰੀ ਬਾਈ ਐਂ ਬਹਿ ਗਿਆ।
ਚੋਣ ਚਾਣ ਆਪਾਂ ਇਦਾਂ ਵੀ ਮਾਰ ਕੇ ਦਿਖਾ ਦਾਂਗੇ। ਨੇੜੇ ਮਰਵਾ ਡਾਕਟਰ ਆਇਆ।
ਚਵਾਈ ਦੇਖੋ, ਮੈਂ ਕਹਿੰਦਾ ਸਹੀ ਗੱਲ ਆ ਬਈ, ਗੁੱਤੀਆਂ ਪੜਦੀ ਆ ਕਿ ਨਹੀਂ?
ਤਿੰਨਾਂ ਦਾ ਚੋਣ ਤਾਂ ਐ ਆ, ਉਹ ਉਹ ਕੋ ਮੈਨੂੰ ਲੱਗਿਆ, ਉਹ ਕੋ ਮੈਨੂੰ ਲੱਗਿਆ। ਹਾਂ,
ਹੂੰ ਬਾਹਲਾ ਚੰਗਾ ਚੋਣ ਆ, ਜਿਵੇਂ ਥਣ ਦਿੰਦਾ ਸੀ ਨਾ ਦੂਰੋਂ ਉਵੇਂ ਹੀ ਨਿਕਲਿਆ ਚੋਣ।
ਆ ਨੇੜੇ ਦਿਖਾ ਡਾਕਟਰ।
ਲੈ ਬਾਹਲਾ ਚੰਗਾ ਚੋਣ ਆ, ਗੁੱਤੀਆਂ ਪੱਟਣ ਵਾਲਾ ਕੰਮ ਆ। ਲੈ ਕਿਆ ਬਾਤ ਆ। ਬਾਕੀ ਠੰਡੀ ਇੰਨੀ ਆ ਵੀ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਪੂਰੀ ਵਿੱਥੀ ਤੇ ਪੀੜੀ ਦੇ ਪਾਵੇ ਵਰਗੇ ਥਣ, ਸੂਈ ਸਵਾਈ, ਬੱਚਾ ਇਹਨੇ ਬੱਚਾ ਹੀ ਦੇਤਾ ਜੀ।
ਹਾਂਜੀ ਬਸ ਸਹੀ, ਵੱਡੀ ਬਹੁਤ ਆਈ।
ਢਾਂਚਾ ਬੜਾ ਬਾਈ ਬੈਠਦਾ ਹਨਾ। ਹਾਂ ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਫੇਸ ਦੀ ਬਿਊਟੀ ਕਮਾਲ, ਥਣ ਥੁਣ ਇੱਕ ਨੰਬਰ, ਚਵਾਈ ਇੱਕ ਨੰਬਰ, ਸਾਰੀਆਂ ਗੱਲਾਂ ਓਕੇ ਆ ਬਾਈ। ਲੈ ਪਲੀ ਵੀ ਬਹੁਤ ਆ ਕਰਮ ਵਾਲੀ, ਬਿਊਟੀ ਦੇਖੋ, ਫੇਸ ਫੂਸ ਪੂਰਾ ਚੰਗਾ ਕਰਮ ਵਾਲੀ ਦਾ, ਬਾਹਲੀ ਬਰੀਡ ਆ ਯਾਰ ਬੈਠ ਤੇ ਕਿ ਨਹੀਂ?
ਹਾਂ,
ਹੂੰ ਤੋਰਾ ਦੇਖੋ ਹਾਥੀ ਜਿੱਡੀ ਆ ਬਾਈ।
ਐਨ ਪੂਰੀ ਗਰਮੀ ਸਹਿਣ ਵਾਲੀ ਆ।
ਹੂੰ
ਤੀਹ ਦੇ ਤੇ ਪੱਚੀ ਦੇ ਸਾਹਣ ਚ ਦੁੱਧ ਨੇ ਦੇਈ ਜਾਣਾ।
ਓਕੇ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਫਿਰ?
ਇੱਕ ਸਤਾਰਾਂ ਬਸ ਲੈਣਾ ਆਪਾਂ।
ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਜਮਾ ਜਾਇਜ਼ ਆ, ਖਿੱਚ ਕੇ ਆ ਮੁੱਲ ਬਾਈ। ਤੋਰ ਦੇ ਦੁਬਾਰੇ ਇੱਕ ਵਾਰੀ ਫੇਰ। ਲੈ ਪਲੀ ਵੀ ਬਹੁਤ ਆ ਕਰਮ ਵਾਲੀ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ ਆ ਬਾਈ। ਕਿਆ ਬਾਤ ਆ, ਪਤਾ ਲੱਗਦਾ ਵੀ ਖੁਰਾਕ ਖਾ ਕੇ ਪਲੀ ਵੀ ਆ ਕਿ ਨਹੀਂ?
ਆਏ ਪੁੱਤ। ਹਾਂਜੀ ਹਾਂ,
ਹੂੰ ਲੈ ਉੱਤੋਂ ਪੱਧਰ ਕੋਈ ਢੂਈ ਨਹੀਂ ਜਾਗਦੀ ਬਾਈ, ਥਣ ਇੱਕ ਨੰਬਰ, ਐ ਪੂਰਾ ਡਾਹਣੇ ਵਰਗਾ ਥਣ ਲੱਗਿਆ ਬਾਈ। ਲੈ ਜਮਾ ਜਾਇਜ਼ ਮੁੱਲ ਨੇ, ਖਿੱਚ ਕੇ ਮੁੱਲ ਰੱਖਿਆ। ਇੱਕ ਨੰਬਰ ਵੈੜਾਂ ਨੇ, ਪੂਰੀਆਂ ਪਲੀਆਂ ਵੀਆਂ, ਵੱਡੇ ਕੱਦ 'ਚ ਸੂਈਆਂ ਸਵਾਈਆਂ, ਚੰਗੇ ਦੁੱਧ ਤੇ ਜਿਹੜੀਆਂ ਹੁਣ ਤਿਆਰ ਆ ਬਾਈ।
ਐ ਮਾਰ ਦੇ ਕੈਮਰਾ ਡਾਕਟਰ।
ਹੂੰ ਲੈ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ, ਤਿੰਨੇ ਟੌਪ ਦੇ ਆ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਇਹ ਬੈਟ ਬਹੁਤ ਚੰਗੀ ਹੈ, ਸਿਆਲ 'ਚ ਕੋਈ ਇਹ ਜਿਹੀ ਡੇਢ ਲੱਖ ਦੀ ਵੀ ਨਹੀਂ ਦਿੰਦਾ।
ਹਾਂ ਬਾਈ, ਬਾਈ ਨਹੀਂ ਦਿੰਦਾ ਬਾਈ, ਸਹੀ ਗੱਲ ਆ, ਬਰੀਡ ਵਾਲੀ ਹੈ ਨਾ ਬੈੜ ਤੇ।
ਹਾਂ।
ਹਾਂ, ਧੰਨਵਾਦ।